ਮੈਂ ਅਮਰੀਕ ਸਿੰਘ ਸੰਧੂ, ਸੂਬਾ ਪ੍ਰਧਾਨ, Punjab State Ministry Service Union। ਅਸੀਂ ਲੰਬੇ ਸਮੇਂ ਤੋਂ ਸਰਕਾਰ ਨਾਲ ਆਪਦੀਆਂ ਮੰਗਾਂ ਪ੍ਰਤੀ ਲਿਖਾ ਪੜ੍ਹੀ ਕਰਦੇ ਆ ਰਹੇ ਹਾਂ, ਜਦੋਂ ਤੋਂ ਸਰਕਾਰ ਬਣੀ ਹੈ, ਪਰ ਸਰਕਾਰ ਨੇ ਸਾਡੀਆਂ ਮੰਗਾਂ ਵੱਲ ਧਿਆਨ ਨਹੀਂ ਕੀਤਾ, ਜਿਸ ਕਰਕੇ ਅਸੀਂ ਪਿਛਲੇ ਸਾਲ ਲੰਬਾ ਸਮਾਂ ਚਾਲੀ ਦਿਨ ਅਸੀਂ ਕਲਮ ਛੋੜ ਹੜਤਾਲ ਕੀਤੀ ਸੀ, ਜਿਸ ਕਰਕੇ ਮੁੱਖ ਮੰਤਰੀ punjab ਨੇ ਸਾਡੇ ਨਾਲ ਮੀਟਿੰਗ ਕੀਤੀ punjab ਭਵਨ। ਉਹਦੇ ਵਿੱਚ ਸਾਡੀਆਂ ਗਿਆਰਾਂ ਮੰਗਾਂ ਉਹਨਾਂ ਨੇ ਮੰਨੀਆਂ ਸੀ। ਚਾਰ ਪਰਸੈਂਟ ਡੀਏ ਚਲੋ ਮੌਕੇ ਤੇ ਐਲਾਨ ਕਰਤਾ, ਬਾਕੀ ਮੰਗਾਂ ਦੀ ਪ੍ਰੋਸੀਡਿੰਗ ਉਨੱਤੀ ਇੱਕ ਦੋ ਹਜ਼ਾਰ ਚੌਵੀ ਨੂੰ ਜਾਰੀ ਹੋ ਗਈ, ਪਰ ਉਹ ਸਾਡੀਆਂ ਮੰਗਾਂ ਅੱਜ ਤੱਕਰ ਗਿਆਰਾਂ ਦੀਆਂ ਗਿਆਰਾਂ ਮੰਗਾਂ ਪੈਂਡਿੰਗ ਪਈਆਂ ਨੇ। ਉਦੋਂ ਇਲਾਵਾ ਜਿਹੜੀਆਂ ਬਾਕੀ ਮੰਗਾਂ ਤੇ ਸਰਕਾਰ ਨੇ ਸਾਨੂੰ ਕਿਹਾ ਸੀ ਕਿ ਅਫਸਰਸ਼ਾਹੀ ਨੂੰ ਬੁਲਾ ਕੇ ਤੁਹਾਡੀ ਪੈਨਲ ਮੀਟਿੰਗ ਕਰਾਂਗੇ, ਨਾ ਤਾਂ ਸਾਡੀ ਉਦੋਂ ਬਾਅਦ ਪੈਨਲ ਮੀਟਿੰਗ ਹੋਈ ਹੈ, ਨਾ ਹੀ ਸਾਡੀਆਂ ਮੰਗਾਂ ਦਾ ਨਿਪਟਾਰਾ ਹੋਇਆ। ਉਸ ਤੋਂ ਬਾਅਦ ਵੀ ਸਾਡੀ ਫਗਵਾੜੇ ਦੇ ਵਿੱਚ ਇੱਕ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ, ਚੀਫ ਸੈਕਟਰੀ ਸਾਹਿਬ ਨਾਲ ਅੱਠ ਸੱਤ ਨੂੰ ਮੀਟਿੰਗ ਹੋਈ ਹੈ, ਪਰ ਜਿਹੜੀ ਮੀਟਿੰਗ 'ਚ ਗੱਲਬਾਤ ਹੋ ਜਾਂਦੀ ਹੈ, ਨਾ ਤਾਂ ਉਸ 'ਤੇ ਕੋਈ ਨੋਟੀਫਿਕੇਸ਼ਨ ਜਾਰੀ ਹੁੰਦੇ ਆ ਤੇ ਨਾ ਹੀ ਜਿਹੜੀਆਂ ਸਾਡੀਆਂ ਪੈਨਲ ਮੀਟਿੰਗਾਂ ਸੀ ਉਹ ਹੋਈਆਂ ਤੇ ਨਾ ਹੀ ਸਾਡੇ ਕੋਈ ਮੰਗਾਂ ਦੇ ਨੋਟੀਫਿਕੇਸ਼ਨ ਜਾਰੀ ਹੋਏ ਆ, ਜਿਸ ਕਰਕੇ ਅਸੀਂ ਪਿਛਲੇ ਦਿਨਾਂ ਦੇ ਵਿੱਚ ਸੰਘਰਸ਼ ਦੇ ਰਾਹ ਦੁਬਾਰਾ ਫੇਰ ਸ਼ੁਰੂ ਕੀਤਾ ਹੋਇਆ। ਪਿਛਲੇ ਦਿਨ ਅਸੀਂ ਸਮੂਹਿਕ ਛੁੱਟੀ ਲਈ ਸੀ ਉਨੱਤੀ ਅਤੇ ਤੀਹ ਤਰੀਕ ਦੀ। ਅੱਜ ਅਸੀਂ ਤੇਰਾਂ ਤਰੀਕ ਨੂੰ ਸੂਬਾ ਕਮੇਟੀ ਨੇ ਫੈਸਲਾ ਕੀਤਾ ਕਿ ਬਰਨਾਲਾ ਦੇ ਵਿੱਚ ਰੋਸ ਰੈਲੀ ਕਰਕੇ ਰੋਸ ਮਾਰਚ ਕਰਾਂਗੇ। ਅੱਜ ਸਮੁੱਚਾ punjab ਦਾ ਮਿਨਿਸਟਰੀ ਮੁਲਾਜ਼ਮ ਸਮੂਹਿਕ ਛੁੱਟੀ ਲੈ ਕੇ ਇੱਥੇ ਆਪਣੀਆਂ ਮੰਗਾਂ, ਆਪਣੇ ਹੱਕਾਂ ਪ੍ਰਤੀ ਇਕੱਠਾ ਹੋ ਕੇ ਰੈਲੀ ਕਰਕੇ ਅਸੀਂ ਮਾਰਚ ਕੀਤਾ ਹੈ। ਜੇਕਰ ਸਰਕਾਰ ਅਜੇ ਵੀ ਸਾਡੀਆਂ ਮੰਗਾਂ ਵੱਲ ਧਿਆਨ ਨਾ ਦੇਊਗੀ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਸਾਰੀਆਂ ਭਰਾਤੀ ਜਥੇਬੰਦੀਆਂ ਨੂੰ ਲੈ ਕੇ ਇਕੱਠਾ ਇੱਕ ਪਲੇਟਫਾਰਮ ਤਿਆਰ ਕਰਕੇ ਸਰਕਾਰ ਨੂੰ ਘੇਰਾਂਗੇ।
ਸਰ, ਮੇਰਾ ਨਾਮ ਅੰਸ਼ੂ ਹੈ। ਅੱਜ ਜਿਹੜਾ ਰੋਸ ਰੋਸ ਪ੍ਰਦਰਸ਼ਨ ਅਸੀਂ ਕਰ ਰਹੇ ਹਾਂ, ਇਹ ਸਰਕਾਰ ਵੱਲੋਂ ਜਿਹੜਾ ਵੀ ਹੈ ਸਾਡੇ ਕਲੈਰੀਕਲ ਕਾਮਿਆਂ ਦੇ ਜਿਹੜੀ ਜਿੰਨੀਆਂ ਵੀ ਮੰਗਾਂ ਨੇ, ਨਾ ਕੋਈ ਏ ਸੀ ਪੀ ਲਾਗੂ ਕੀਤਾ, ਨਾ ਪੁਰਾਣੀ ਪੈਨਸ਼ਨ ਬਹਾਲ ਕੀਤੀ, ਨਾ ਕੋਈ ਡੀ ਏ ਦੀ ਕਿਸ਼ਤ ਦਿੱਤੀ, ਨਾ ਕੋਈ ਵੀ ਜਿਸ ਤਰ੍ਹਾਂ ਦਾ ਵੀ ਇਹਨਾਂ ਨੇ ਸਾਨੂੰ ਪੁਰਾਣਾ ਜਿਹੜਾ ਸਾਡਾ ਪੇ ਸਕੇਲ ਦੀਆਂ ਏਰੀਅਰ ਸੀ, ਨਾ ਉਹ ਦਿੱਤਾ। ਲੋਕਾਂ ਨੇ ਵੋਟਾਂ ਇਹਨਾਂ ਨੂੰ ਪਹਿਲਾਂ ਇਸ ਕਰਕੇ ਪਾਈਆਂ ਸੀ, ਇਹ ਕਹਿੰਦੇ ਸੀ ਸਰਕਾਰ ਦਾ ਬਦਲਾਅ ਕਰੂਗੀ ਸਰਕਾਰ, ਪਰ ਸਰਕਾਰ ਨੇ ਬਦਲਾਅ ਜਿਹੜਾ ਕੀਤਾ, ਬਦਲਾਅ ਸਾਨੂੰ ਸਾਰਿਆਂ ਨੂੰ ਦਿਸ ਰਿਹਾ। ਅੱਜ ਸਾਡੀ ਸਟੇਟ ਪੱਧਰ ਤੇ ਜਿਹੜੀ ਇਹ ਹੈਗੀ ਹੈ ਸਾਰੀ ਰੈਲੀ ਹੈ, ਇੱਥੇ ਸਾਰੇ ਜ਼ਿਲ੍ਹੇ ਜਿਹੜੇ ਹੈਗੇ ਨੇ ਅੱਜ ਇੱਥੇ ਇਸੇ ਉਸ ਦੇ ਵਿੱਚ ਪ੍ਰਦਰਸ਼ਨ ਕਰਨ ਦੇ ਵਿੱਚ ਆ ਰਹੇ ਨੇ, ਤਾਂ ਕਿ ਜਿਹੜਾ ਸਰਕਾਰ ਨੂੰ ਇਹ ਪਤਾ ਲੱਗ ਸਕੇ ਵੀ ਜੇਕਰ ਮੁਲਾਜ਼ਮਾਂ ਨਾਲ ਕੋਈ ਪੰਗਾ ਲਿੱਤਾ ਹੈ ਤਾਂ ਵੀ ਉਹ ਇਹਨਾਂ ਨੂੰ ਕਿੱਥੇ ਕਿੱਥੇ ਘਾਟਾ ਝੱਲਣਾ ਪੈਂਦਾ। ਪਹਿਲਾਂ ਵੀ ਜਿਹੜੀਆਂ ਸਰਕਾਰਾਂ ਨੇ ਮੁਲਾਜ਼ਮਾਂ ਦੇ ਖਿਲਾਫ ਕੋਈ ਵੀ ਉਹ ਨਹੀਂ ਕੀਤਾ, ਤਾਂ ਉਹਨਾਂ ਨੂੰ ਇਸ ਗੱਲ ਦਾ ਜਿਹੜਾ ਖਮਿਆਜਾ ਹੈ ਉਹ ਭੁਗਤਣਾ ਪੈ ਰਿਹਾ, ਕਿਉਂਕਿ ਜਿਹੜਾ ਮੁਲਾਜ਼ਮ ਹੈ punjab ਦੇ ਵਿੱਚ ਬਹੁਤ ਜ਼ਿਆਦਾ ਹੈ। ਜੇ ਇੱਕ ਮੁਲਾਜ਼ਮ ਦੇ ਨਾਲ ਘੱਟੋ ਘੱਟ ਪੰਦਰਾਂ ਤੋਂ ਵੀਹ ਵੋਟਾਂ ਤਾਂ ਘੱਟੋ ਘੱਟ ਹੈ ਜਿਹੜੀਆਂ ਜੁੜੀਆਂ ਹੋਈਆਂ ਨੇ, ਤਾਂ ਇਸ ਹਿਸਾਬ ਦੇ ਨਾਲ ਜੇ ਤੁਸੀਂ ਦੇਖੋ ਤਾਂ ਜੇ ਇੱਕ ਮੁਲਾਜ਼ਮ ਇੱਕ ਵੀਹ ਵੋਟਾਂ ਨਹੀਂ ਪਾਉਂਦਾ ਤਾਂ ਕਿੱਥੇ ਜਾ ਕੇ ਕਹਾਣੀ ਪਹੁੰਚਦੀ ਹੈ। ਇਸ ਕਰਕੇ ਸਾਡੀ ਸਰਕਾਰ ਨੂੰ ਇਹ ਪੁਰਜ਼ੋਰ ਅਪੀਲ ਅਸੀਂ ਇਹ ਕਰਦੇ ਹਾਂ ਵੀ ਜੇਕਰ ਅੱਜ ਵੀ ਸਾਡੇ ਇਸ ਰੋਸ ਪ੍ਰਦਰਸ਼ਨ ਤੋਂ ਬਾਅਦ ਕੋਈ ਵੀ ਸਾਡੀ ਮੰਗ ਜਿਹੜੀ ਇਹ ਇਹਨਾਂ ਨੇ ਨਾ ਸਵੀਕਾਰੀ, ਤਾਂ ਫਿਰ ਇਹਨਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਆਪਣਾ ਖਮਿਆਜ਼ਾ ਭੁਗਤਣਾ।
ਮੈਡਮ, ਦਫ਼ਤਰੀ ਕੰਮ ਸਾਰੇ ਬੰਦ ਪਏ ਆ ਜੀ?
ਅੱਜ ਦਫ਼ਤਰੀ ਕੰਮ ਸਾਰਾ ਬੰਦ ਹੈ ਜੀ। ਅਸੀਂ ਸਵੇਰ ਤੋਂ ਹੀ ਆਪਣੇ ਇੱਥੇ ਸੀਟਾਂ ਤੋਂ ਹਾਜ਼ਰੀਆਂ ਲਾ ਕੇ ਅਸੀਂ ਸਾਰਾ ਵਾਕਆਊਟ ਕਰਕੇ ਸਾਰੇ ਪੰਡਾਲ ਦੇ ਵਿੱਚ ਬੈਠੇ ਹੋਏ ਹਾਂ। ਸਾਰੇ ਦੇ ਸਾਰੇ ਜੀ, ਜਿੰਨੇ ਵੀ ਆਪਣੇ ਤੇਈ ਦੇ ਤੇਈ ਜ਼ਿਲ੍ਹੇ, ਸਾਰਿਆਂ 'ਚ ਕੰਮ ਬੰਦ ਹੈ ਜੀ। ਕਿਸੇ ਵੀ ਜ਼ਿਲ੍ਹੇ ਦੇ ਵਿੱਚ ਕੰਮ ਨਹੀਂ ਹੋ ਰਿਹਾ, ਬਲਕਿ ਉੱਥੋਂ ਸਮੂਹਿਕ ਛੁੱਟੀ ਲੈ ਕੇ ਸਾਰੇ ਮੁਲਾਜ਼ਮ ਇੱਥੇ ਪੰਡਾਲ ਦੇ ਵਿੱਚ ਹੀ ਪਹੁੰਚਣ ਵਾਲੇ।
ਮੈਂ ਨਿਰਮਲਜੀਤ ਸਿੰਘ, ਜ਼ਿਲ੍ਹਾ ਪ੍ਰਧਾਨ ਡੀਸੀ ਦਫ਼ਤਰ ਕਰਮਚਾਰੀ ਯੂਨੀਅਨ ਬਰਨਾਲਾ। ਇਹ ਜਿਹੜਾ ਅੱਜ ਰੋਸ ਮਾਰਚ ਕੀਤਾ ਗਿਆ ਹੈ, ਇਹ ਪੰਜਾਬ ਸਰਕਾਰ ਦੇ ਪਿਛਲੇ ਢਾਈ ਸਾਲਾਂ ਦੇ ਲਾਰਿਆਂ ਤੋਂ ਅੱਕ ਕੇ ਕੀਤਾ ਗਿਆ ਹੈ। ਸਰਕਾਰ ਨੇ ਵਾਰ-ਵਾਰ ਸਾਡੇ ਤੋਂ ਸਮਾਂ ਮੰਗਿਆ, ਅਸੀਂ ਬੜਾ ਸਮਾਂ ਦਿੱਤਾ। ਇਸ ਤੋਂ ਪਹਿਲਾਂ ਵੱਖ-ਵੱਖ ਮੀਟਿੰਗਾਂ ਦੇ ਉੱਤੇ ਗਏ, ਟੇਬਲ ਟਾਕ ਕੀਤੀ ਗਈ, ਪਰੰਤੂ ਸਾਡੇ ਪੱਲੇ ਲਾਰਿਆਂ ਤੋਂ ਸਿਵਾਏ ਕੱਖ ਵੀ ਨਹੀਂ ਪਿਆ। ਹਰ ਗੱਲ ਦੇ ਉੱਤੇ ਲਾਰਾ, ਹਰ ਗੱਲ ਦੇ ਉੱਤੇ ਮੀਟਿੰਗਾਂ ਪੋਸਟਪੋਨ ਕੀਤੀਆਂ ਗਈਆਂ। ਕੋਈ ਵੀ ਸਾਡੀ ਗੱਲ, ਕੋਈ ਵੀ ਮੰਗ ਮੁਲਾਜ਼ਮਾਂ ਦੀ ਅੱਜ ਤੱਕ ਇੱਕ ਵੀ ਨਹੀਂ ਮੰਨੀ ਗਈ। ਸੋ ਸਾਰੇ ਮੁਲਾਜ਼ਮਾਂ ਨੇ ਇਹ ਫੈਸਲਾ ਕਰ ਲਿਆ ਵੀ ਇਹੋ ਜਿਹੀ ਸਰਕਾਰ ਜਿਹੜੀ ਸਾਡੀ ਗੱਲ ਨਹੀਂ ਸੁਣਦੀ, ਉਹਦਾ ਅਸੀਂ ਹੁਣ ਤਖਤਾ ਪਲਟ ਕਰਕੇ ਰਹਿਣਾ ਹੈ। ਮੁਲਾਜ਼ਮਾਂ ਨੇ ਤਹੱਈਆ ਕਰ ਲਿਆ। ਅੱਜ ਦਾ ਇਹ ਜਿਹੜਾ ਰੋਸ ਪ੍ਰਦਰਸ਼ਨ ਹੈ, ਇਹ ਸਾਡਾ ਪਹਿਲਾ ਹੱਲ ਹੈ। ਇਹ ਜਿਹੜੇ ਹੱਲੇ ਨੇ, ਇਹ ਲਗਾਤਾਰ ਢਾਈ ਸਾਲ ਹੁਣ ਜਾਰੀ ਰਹਿਣੇ ਨੇ। ਇਹ ਸਰਕਾਰ ਆਪਣਾ ਹਿਸਾਬ ਲਾ ਲੇ, ਜਾਂ ਤਾਂ ਸਾਡੇ ਮੁਲਾਜ਼ਮਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਉਹਨੂੰ ਤੁਰੰਤ ਪੂਰੀਆਂ ਕਰੇ, ਨਹੀਂ ਤਾਂ ਫਿਰ ਅਗਲੀ ਵਾਰੀ ਇਹਦਾ ਜਿਹੜਾ ਬੋਰੀਆ ਬਿਸਤਰਾ ਅਸੀਂ ਗੋਲ ਕਰਕੇ ਰੱਖਣਾ।
ਮੇਰਾ ਨਾਮ ਪਿੱਪਲ ਸਿੰਘ ਸਿੱਧੂ, ਸੂਬਾ ਜਨਰਲ ਸਕੱਤਰ, Punjab State Ministerial Service Union। ਅੱਜ ਅਸੀਂ ਜਿਹੜੀਆਂ ਸਾਂਝੀਆਂ ਸਾਡੀਆਂ ਮੰਗਾਂ ਸੀ, ਜਿਹਦੇ ਵਿੱਚ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਨਾ, ਜਿਹੜੇ ਪੰਦਰਾਂ ਇੱਕ ਪੰਦਰਾਂ ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਤੇ ਤਿੰਨ ਸਾਲ ਦਾ ਪ੍ਰੋਬੇਸ਼ਨ ਪੀਰੀਅਡ, ਜਿਨ੍ਹਾਂ ਨੂੰ ਦੁਗਣੀ ਤਨਖਾਹ ਦਿੱਤੀ, ਉਹ ਪੱਤਰ ਵਾਪਸ ਕਰਾਉਣਾ, ਸਤਾਰਾਂ ਸੱਤ ਵੀਹ ਤੋਂ ਜਿਹੜਾ ਪੰਜਾਬ ਦੇ ਪੇ ਕਮਿਸ਼ਨ ਨੂੰ ਛੱਡ ਕੇ ਸੈਂਟਰ ਦੇ ਪੇ ਕਮਿਸ਼ਨ ਲਾਗੂ ਕੀਤੇ ਗਏ ਆ, ਉਹ ਪੱਤਰ ਵਾਪਸ ਕਰਾਉਣਾ। ਇਸ ਤਰ੍ਹਾਂ ਸਾਡੀ ਏ ਸੀ ਪੀ ਸਕੀਮ ਹੈ, ਉਹ ਬੰਦ ਪਈ ਹੈ, ਜਿਹੜੀ ਕਿ ਸਾਡੀ ਚਾਰ ਤੇ ਨੌ ਸਾਲਾਂ ਤੇ ਚੌਦਾਂ ਸਾਲਾਂ ਸਰਵਿਸ ਤੇ ਮਿਲਦੀ ਸੀ, ਉਹ ਬੰਦ ਪਈ ਹੈ। ਇਸੇ ਤਰ੍ਹਾਂ ਸਾਡੇ ਕੀ ਨਾ ਡੀ ਏ ਦੀਆਂ ਕਿਸ਼ਤਾਂ ਤੇ ਡੀ ਏ ਦਾ ਜਿਹੜਾ ਬਕਾਇਆ ਸਾਡਾ ਸਰਕਾਰ ਵੱਲ ਉਹ ਜਾਰੀ ਕਰਾਉਣਾ। ਪੇ ਕਮਿਸ਼ਨ ਦੀ ਰਿਪੋਰਟ ਪਾਰਟ ਏ ਲਾਗੂ ਕਰ ਦਿੱਤਾ ਗਿਆ ਸੀ, ਪਾਰਟ ਬੀ ਜਿਹੜਾ ਉਹ ਪੈਂਡਿੰਗ ਹੈ, ਉਹਨੂੰ ਮੁਕੰਮਲ ਰੂਪ ਵਿੱਚ ਲਾਗੂ ਕਰਾਉਣਾ। ਇਸੇ ਤਰ੍ਹਾਂ ਸਾਡੇ ਜਿਹੜੇ ਕੱਚੇ ਕੰਮ ਹੈ ਉਹਨਾਂ ਨੂੰ ਪੱਕੇ ਕਰਾਉਣਾ, ਜਿਹੜੀਆਂ ਸਾਡੀਆਂ ਤਰੱਕੀਆਂ ਰੁਕੀਆਂ ਹੋਈਆਂ ਨੇ ਉਹ ਲਾਗੂ ਕਰਾਉਣਾ। ਤਰੱਕੀਆਂ ਨਹੀਂ ਕਰ ਰਹੀ ਸਰਕਾਰ ਕਿਉਂਕਿ ਪੋਸਟਾਂ ਖਾਲੀ ਨੇ, ਪਰ ਸਾਡੇ ਜਿਹੜੇ ਸਾਥੀ ਨੇ ਉਹ ਰਿਟਾਇਰ ਹੋ ਰਹੇ ਆ ਬਿਨਾਂ ਤਰੱਕੀ ਤੋਂ। ਖਾਲੀ ਪੋਸਟ ਹੋਣ ਦੇ ਬਾਵਜੂਦ ਵੀ ਰਿਟਾਇਰ ਹੋ ਜਾਣਾ ਬੜੀ ਮਾੜੀ ਗੱਲ ਹੈ ਸਰਕਾਰ ਵਾਸਤੇ। ਸੋ ਇਹਨਾਂ ਮੰਗਾਂ ਨੂੰ ਲੈ ਕੇ, ਇਹਨਾਂ ਮੰਗਾਂ ਦੀ ਪੂਰਤੀ ਕਰਾਉਣ ਲਈ ਅੱਜ ਜਿਹੜਾ ਇਹ ਰੋਸ ਮਾਰਚ ਕੀਤਾ ਗਿਆ। ਇਸ ਰੋਸ ਮਾਰਚ ਦੇ ਵਿੱਚ ਸਾਡੇ ਪੂਰੇ ਤੇਈ ਜ਼ਿਲ੍ਹਿਆਂ ਦੇ ਜਿਹੜੇ ਸਾਥੀ ਨੇ, ਸਾਡੇ ਦਫ਼ਤਰੀ ਸਾਥੀ ਤੇ ਭਰਾਤਰੀ ਜਥੇਬੰਦੀਆਂ ਦੇ ਜਿਹੜੇ ਆਗੂ ਨੇ ਤੇ ਜਿਹੜੇ ਸਾਡੇ ਸਾਥੀ ਨੇ ਭਰਾਤਰੀ ਜਥੇਬੰਦੀਆਂ ਦੇ, ਉਹ ਵੀ ਇੱਥੇ ਪਹੁੰਚੇ ਹੋਏ ਸੀ। ਸੋ ਤੁਹਾਨੂੰ ਪਤਾ ਕਿ ਅਸੀਂ ਇਹ ਰੋਸ ਮਾਰਚ ਕਰਕੇ ਤੇ ਹੁਣ ਸਰਕਾਰ ਦੇ ਨਾਲ ਜਿਹੜਾ ਇਹ, ਜੇਕਰ ਅਸੀਂ ਸੋਚਦੇ ਕਿ ਸਰਕਾਰ ਨੇ ਇਹ ਗੱਲ ਕਹੀ ਹੈ ਕਿ ਸਾਨੂੰ ਕੋਈ ਫਰਕ ਨਹੀਂ ਪੈਂਦਾ, ਤਾਂ ਅੱਗੇ ਵੀ ਇਸ ਤੋਂ ਵੱਡੇ ਵੱਡੇ ਐਕਸ਼ਨ ਆਉਣਗੇ।
ਇਹ ਨਹੀਂ ਹੈਗਾ ਕਿ ਅੱਜ ਇੱਥੇ ਸਮਾਪਤੀ ਹੋ ਜਾਊਗੀ ਇਹਨਾਂ ਐਕਸ਼ਨਾਂ ਦੀ, ਇਸ ਤੋਂ ਵੀ ਵੱਡੇ ਐਕਸ਼ਨ ਅਸੀਂ ਜਿਹੜੇ ਪੰਜਾਬ ਦੇ ਵਿੱਚ ਆਰੰਭਾਂਗੇ, ਚਾਹੇ ਉਹਦੇ ਵਿੱਚ ਪਟਿਆਲੇ ਨਾਲੋਂ ਵੱਡੀ ਰੈਲੀ ਕਰਕੇ ਸਰਕਾਰ ਨੂੰ ਦਿਖਾਵਾਂਗੇ, ਕਿਉਂਕਿ ਸਰਕਾਰ ਜੇ ਮੁਲਾਜ਼ਮ ਸਰਕਾਰ ਬਣਾਉਣਾ ਜਾਣਦੇ ਤਾਂ ਸਰਕਾਰਾਂ ਨੂੰ ਢਾਹ ਲਾਉਣੀ ਵੀ ਮੁਲਾਜ਼ਮ ਜਾਣਦੇ ਆ। ਇਸ ਕਰਕੇ ਸਰਕਾਰ ਦਾ ਜਿਹੜਾ ਵਹਿਮ ਹੈ ਉਹ ਸਰਕਾਰ ਨੂੰ ਕੱਢ ਦੇਣਾ ਚਾਹੀਦਾ ਕਿ ਮੁਲਾਜ਼ਮਾਂ ਨਾਲ ਅਸੀਂ ਗੱਲਬਾਤ ਨਾ ਕਰਾਂਗੇ ਜਾਂ ਕੋਈ ਗੱਲ ਹੋ ਜਾਊਗੀ। ਸਰ ਮੁਲਾਜ਼ਮ ਇਸ ਵਕਤ ਸਰਕਾਰ ਦੇ ਪੂਰਾ ਅੱਕੇ ਹੋਏ ਨੇ ਔਰ ਇਹਨਾਂ ਚਾਰਾਂ ਜਿਮਨੀ ਚੋਣਾਂ 'ਚ ਹੀ ਸਰਕਾਰ ਨੂੰ ਪਤਾ ਲੱਗ ਜਾਵੇਗਾ ਕਿ ਮੁਲਾਜ਼ਮ ਸਰਕਾਰ ਨੂੰ ਕਿੱਥੋਂ ਤੱਕ ਜਿਹੜਾ ਪਾਣੀ ਪਿਆ ਸਕਦੇ।
ਮੇਰਾ ਨਾਮ ਰਵਿੰਦਰ ਸ਼ਰਮਾ, ਜ਼ਿਲ੍ਹਾ ਜਨਰਲ ਸਕੱਤਰ P S M S U Barnala, ਸਿੱਖਿਆ ਵਿਭਾਗ ਦਾ ਮੈਂ ਜ਼ਿਲ੍ਹੇ ਦਾ ਪ੍ਰਧਾਨ ਹਾਂ ਜੀ। ਅੱਜ ਇਹ ਜਿਹੜੀ ਸੂਬਾ ਪੱਧਰੀ ਰੋਸ ਰੈਲੀ ਰੱਖੀ ਗਈ ਹੈ ਬਰਨਾਲੇ ਦੇ ਵਿੱਚ, ਸਾਡੇ ਵਿੱਚ ਸਾਰੇ ਹੀ ਅ, ਪੰਜਾਬ ਦੇ ਵਿੱਚੋਂ ਸਾਡੇ ਮਿਨਿਸਟਰੀ ਸਟਾਫ ਦੇ ਮੁਲਾਜ਼ਮ ਪਹੁੰਚੇ ਨੇ। ਸਾਰਾ ਦ- ਦਫ਼ਤਰ ਜਿਹੜਾ ਬਰਨਾਲੇ ਦਾ ਡੀਸੀ ਦਫ਼ਤਰ ਹੋਇਆ, ਸਾਰੇ ਵੀ ਦਫ਼ਤਰ ਨੇ ਜਿੰਨੇ ਬੰਦ ਪਏ ਨੇਗੇ। ਇਹ ਜਿਹੜਾ ਰੋਸ ਮਾਰਚ ਹੈ, ਇਹ ਉਰੇ ਅ, ਅਸੀਂ ਡੇਢ ਕੁ ਵਜੇ ਤੱਕ ਸਾਡੀ ਰੈਲੀ ਚੱਲੀ ਹੈ। ਉਸ ਤੋਂ ਬਾਅਦ ਬਾਜ਼ਾਰਾਂ ਦੇ ਵਿੱਚ ਦੀ ਹੁੰਦਾ ਹੋਇਆ, ਸ਼ਹੀਦ ਭਗਤ ਸਿੰਘ ਦੇ ਬੁੱਤ ਕੋਲ ਦੀ ਹੁੰਦਾ ਹੋਇਆ ਤੇ ਪੱਕਾ ਕਾਲੇ ਰੋਡ ਦੇ ਵਿੱਚ ਅ, ਨਿਕਲਦਾ ਹੋਇਆ ਇਹ ਰੋਸ ਮਾਰਚ ਹੈ ਸਾਡਾ। ਉਸੇ ਥਾਂ ਤੇ ਜਿੱਥੋਂ ਸਾਡੀ ਰੈਲੀ ਸ਼ੁਰੂ ਹੋਈ ਸੀ, ਉੱਥੇ ਹੀ ਅਸੀਂ ਇਹ ਅ, ਸਮਾਪਤੀ ਕਰ ਰਹੇ ਹਾਂ ਜੀ ਇਹਨਾਂ ਦੀ।
ਜੇ ਮੰਨ ਲਓ ਮੰਗਾਂ ਨਹੀਂ ਮੰਨਿਆ, ਅਗਲਾ ਸੰਘਰਸ਼ ਕੀ ਹੋਵੇਗਾ?
ਅਗਲੇ ਸੰਘਰਸ਼ ਬਹੁਤ ਤਿੱਖੇ ਹੋਣਗੇ ਜੀ, ਬਹੁਤ ਜ਼ਿਆਦਾ ਤਿੱਖੇ ਸੰਘਰਸ਼ ਹੋਣਗੇ। ਮੁਲਾਜ਼ਮਾਂ ਨੂੰ ਇਹਨਾਂ ਨੇ ਅੱਖੋਂ ਪਰੋਖੇ ਕੀਤਾ ਅ, ਮੌਜੂਦਾ ਸਰਕਾਰ ਨੇ, ਇਹ ਇਹਨਾਂ ਨੂੰ ਇਹਦਾ ਖਮਿਆਜਾ ਭੁਗਤਣਾ ਪਊਗਾ ਜੀ।
ਮੇਰਾ ਨਾਮ ਤਰਸੇਮ ਭੱਠਲ ਹੈ ਜੀ। ਮੈਂ Punjab State Ministerial Service Union ਦਾ ਸੂਬੇ ਦਾ ਸਪੋਕਸਮੈਨ ਹਾਂ ਤੇ ਬਰਨਾਲਾ ਜ਼ਿਲ੍ਹੇ ਦਾ ਮੈਂ ਪ੍ਰੈਜ਼ੀਡੈਂਟ ਹਾਂ। ਤੇ ਅੱਜ ਦਾ ਬਰਨਾਲੇ ਵਿੱਚ ਜਿਹੜਾ ਰੋਸ ਪ੍ਰਦਰਸ਼ਨ ਹੈ, ਇਹ ਬਹੁਤ ਗੰਭੀਰ ਹੈ ਤੇ ਸੂਬੇ ਭਰ ਦੇ ਵਿੱਚੋਂ ਸਾਰੇ ਜ਼ਿਲ੍ਹੇ ਇੱਥੇ ਪਹੁੰਚ ਰਹੇ ਆ। ਤੇਈ ਦੇ ਤੇਈ ਜ਼ਿਲ੍ਹੇ ਜੀ ਪੰਜਾਬ ਦੇ ਸਾਰੇ ਦੇ ਸਾਰੇ ਆਏ ਆ। ਸਾਡੀ ਸਟੇਟ ਬਾਡੀ ਆਈ ਹੈ, ਭਰਾਤਰੀ ਜਥੇਬੰਦੀਆਂ ਆਈਆਂ ਨੇ। ਬਰਨਾਲੇ ਦੀਆਂ ਭਰਾਤਰੀ ਜਥੇਬੰਦੀਆਂ ਦਾ ਸਾਨੂੰ ਬਹੁਤ ਵੱਡਾ ਸਹਿਯੋਗ ਹੈ। ਇੱਥੇ ਮੁਲਾਜ਼ਮ ਪੈਨਸ਼ਨ ਡਿਫੈਂਸ ਕਮੇਟੀ ਬਣੀ ਹੋਈ ਹੈ, ਉਹਦੀ ਸਮੁੱਚੀ ਲੀਡਰਸ਼ਿਪ ਸਾਡੇ 'ਚ ਆਈ ਹੈ, ਅਸੀਂ ਧੰਨਵਾਦ ਕਰਦੇ ਹਾਂ। ਇਹ ਸਰਕਾਰ ਪ੍ਰਤੀ ਬਹੁਤ ਵੱਡਾ ਰੋਸ ਹੈ ਜੀ। ਭਾਵੇਂ ਕਿਸਾਨ ਵੀ ਅੱਜ ਤੰਗ ਹੈ, ਮਜ਼ਦੂਰ ਵੀ ਤੰਗ ਹੈ, ਵਪਾਰੀ ਵੀ ਤੰਗ ਹੈ, ਪਰ ਮੁਲਾਜ਼ਮਾਂ ਨਾਲ ਇਹਨਾਂ ਨੇ ਬਹੁਤ ਵੱਡੇ ਵਾਅਦੇ ਕੀਤੇ ਸੀ। ਜਦੋਂ ਸਰਕਾਰ ਹੋਂਦ ਵਿੱਚ ਆਈ ਹੈ, ਇਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਵੀ ਮੁਲਾਜ਼ਮਾਂ ਦਾ ਸੀ। ਸਾਨੂੰ ਆਸ ਸੀ ਕਿ ਇਹ ਪੁਰਾਣੀ ਪੈਨਸ਼ਨ ਲਾਗੂ ਕਰਨਗੇ ਸਾਡੀ, ਪਰ ਕਰੀ ਨਹੀਂ। ਪੇ ਕਮਿਸ਼ਨ ਦਾ ਜਿਹੜਾ ਏਰੀਅਰ ਸਾਨੂੰ ਦੇਣਗੇ, ਉਹ ਵੀ ਨਹੀਂ ਦਿੱਤਾ। ਤੇ ਸਾਡਾ ਏਸੀਪੀ ਦਾ ਪੱਤਰ ਹੁੰਦਾ ਇੱਕ ਚਾਰ ਨੌ ਚੌਦਾਂ ਦਾ, ਉਹ ਵੀ ਜਾਰੀ ਨਹੀਂ ਕੀਤਾ। ਤੇ ਇੱਥੋਂ ਤੱਕ ਕਿ ਅਸੀਂ ਡੀਏ ਵੀ ਗੁਆਂਢੀ ਸੂਬਿਆਂ ਤੋਂ ਘੱਟ ਲੈ ਰਹੇ ਹਾਂ। ਹਰਿਆਣੇ ਵਰਗੇ ਜਿਹੜੇ ਸੂਬੇ ਕਦੇ ਸਾਡੇ ਬਹੁਤ ਪਿੱਛੇ ਹੁੰਦੇ ਸੀ, ਅੱਜ ਉੱਥੇ ਵੀ ਜਿਹੜਾ ਡੀਏ ਹੈ, ਅਸੀਂ ਗਿਆਰਾਂ ਪਰਸੈਂਟ ਪਿੱਛੇ ਹਾਂ, ਉਹ ਸਾਡੇ ਅੱਗੇ ਨੇ। ਸੋ ਬਹੁਤ ਮਾੜਾ ਹਾਲ ਹੈ, ਫੇਲੀਅਰ ਸਰਕਾਰ ਹੈ ਤੇ ਇਹਦਾ ਬਹੁਤ ਵੱਡਾ ਦੁੱਖ ਹੈ। ਜੇ ਅਸੀਂ ਸਰਕਾਰ ਅਸਲ ਅਸੀਂ ਹਾਂ, ਜੇ ਸਾਡੀ ਗੱਲ ਨਹੀਂ ਸੁਣਦੇ ਸਰਕਾਰੀ ਮੁਲਾਜ਼ਮਾਂ ਦੀ, ਪੜ੍ਹੇ ਲਿਖੇ ਲੋਕਾਂ ਦੀ, ਆਮ ਸਮਾਜ ਦਾ ਕੀ ਹਾਲ ਹੋਊਗਾ? ਤੇ ਇਸ ਕਰਕੇ ਬਰਨਾਲੇ ਵਿੱਚ ਇੱਥੇ ਆਏ ਹਾਂ ਜੀ ਤੇ ਬਿਲਕੁਲ ਸਰਕਾਰ ਨੂੰ ਸਬਕ ਸਿਖਾਵਾਂਗੇ।